ਲਓ ਜੀ, ਟਾਈਮ ਪੌਣੇ ਗਿਆਰਾਂ ਤੇ ਆਪਾਂ ਕਰਦੇ ਹਾਂ ਜੀ ਆਪਣੇ ਨਵੇਂ ਬਲੌਗ ਦੀ ਸ਼ੁਰੂਆਤ ਅੱਜ ਫੇਰ ਇਹ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ H P Nandra vlog 'ਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ।
ਅੱਜ ਹੈਗੀ ਹੈ ਜੀ ਮਹਾਵੀਰ ਜਯੰਤੀ, ਉਹਨਾਂ ਦੀ ਮਹਾਵੀਰ ਜਯੰਤੀ ਦੀ ਛੁੱਟੀ ਆ ਪਲਕ ਨੂੰ ਅੱਜ।
ਪਲਕ ਨੂੰ ਛੁੱਟੀ। ਹੂੰ ਨਾ, ਹਲੇ ਉਹ ਤਾਂ ਉਹ ਤਾਂ ਉੱਠ ਗਈ ਆ, ਪਲਕ ਨਹੀਂ ਉੱਠੀ।
ਤੇ ਮੇਰੇ ਖਿਆਲ ਸੁੱਤੇ ਉੱਠ ਗਏ ਕਿ ਨਹੀਂ ਉੱਠੀਆਂ ਇਹ?
ਮੈਂ ਕੋਈ ਨਹੀਂ, ਸੁੱਤੀ ਰਹਿਣ ਦੇ।
ਪਲਕ ਨਹੀਂ ਉੱਠੀ। ਚਲੋ, ਪਲਕ ਵੀ ਨਹੀਂ ਉੱਠੀ ਤੇ ਹਰਮਨ ਵੀ ਨਹੀਂ ਉੱਠਿਆ ਹਜੇ ਨਾ।
ਆਹੋ, ਉਹ ਨਹੀਂ ਉੱਠਿਆ, ਕਰਦੇ ਕੰਬਲ ਦੇ ਦੋ।
ਚਲੋ ਠੀਕ ਹੈ ਜੀ, ਕਰਦੇ ਹਾਂ ਜੀ ਆਪਾਂ ਬੱਤੀਆਂ ਬੰਦ। ਤੇ ਹਾਂਜੀ, ਬਣ ਗਈ ਰੋਟੀ ਰਾਟੀ ਜੀ? ਲਓ ਜੀ, ਅੱਜ ਬਣਾਈਆਂ ਆ ਗੋਭੀ ਵਾਲੀਆਂ ਕਿ ਆਲੂ ਵਾਲੀਆਂ?
ਆਲੂ ਵਾਲੀਆਂ।
ਆਲੂ ਵਾਲੀਆਂ, ਕੁੜੀ ਦੀਆਂ ਫੇਵਰੇਟ।
ਰਾਤੀ ਪੰਗਾ ਪੈ ਗਿਆ ਆਲੂਆਂ ਦਾ, ਰਾਤੀ ਪੰਗਾ ਪੈ ਗਿਆ ਆਲੂਆਂ ਦਾ।
ਹਾਂਜੀ, ਅੱਛਾ, ਰਾਤੀ ਪੰਗਾ ਪੈ ਗਿਆ ਜੀ ਆਲੂਆਂ ਦਾ? ਕਾਹਦਾ?
ਰਾਤੀ ਆਲੂ ਸਾਨੂੰ ਤੁਸੀਂ ਖਾ ਗਏ, ਸਾਨੂੰ ਨਹੀਂ ਤੁਸੀਂ।
ਰਾਤੀ ਰਾਤ ਨੇ ਸਾਨੂੰ ਰੋਟੀ ਬਣਾ ਕੇ ਦਿੱਤੀ।
ਓਕੇ ਓਕੇ, ਤੇ ਇਸ ਕਰਕੇ ਫਿਰ ਅੱਜ ਸਾਰਿਆਂ ਲਈ ਆਲੂ ਵਾਲੀਆਂ ਬਣੀਆਂ। ਚਲੋ ਠੀਕ ਹੈ ਜੀ, ਵੈਸੇ ਵੀ ਆਲੂ ਵਾਲੀਆਂ ਤੇਰੀਆਂ ਫੇਵਰੇਟ ਆ ਹਨਾ, ਤੇ ਪੰਗਾ ਤਾਂ ਪੈਣਾ ਹੀ ਸੀ ਫਿਰ।
ਰਾਤੀ ਰਾਤੀ ਇਹਨਾਂ ਨੇ ਰੋਟੀ ਬਣਾਈ, ਦਾਦੀ ਲੈ ਕੇ ਆਏ। ਦਾਦੀ ਦੇ ਦਾਦੀ ਦੇਸੀ ਘੀ ਨਾਲ ਖਾਂਦੇ ਸੀਗੇ। ਦਾਦੀ ਨੇ ਦੋ ਬੁਰਕੀਆਂ ਮੈਨੂੰ ਦਿੱਤੀਆਂ, ਅੱਧੀ ਰੋਟੀ ਮੈਨੂੰ ਦੇਤੀ ਦਾਦੀ ਨੇ ਆਪਣੀ, ਅੱਧੀ ਰੋਟੀ ਹਰਮਨ ਨੂੰ ਦੇਤੀ।
ਆਹਾਂ, ਬੜੀ ਖੁਸ਼ੀ ਹੋਈ ਵੀ ਦਾਦੀ ਨੇ ਅੱਧੀ ਰੋਟੀ ਦੇਤੀ
ਮੈਨੂੰ ਵੀ ਦਿੱਤੀ ਮੰਮੀ ਨੇ।
ਆ, ਤੈਨੂੰ ਵੀ ਦਿੱਤੀ ਮੈਂ।
ਜਿਹੜੀ ਮੰਮੀ ਨੇ ਮੈਨੂੰ ਰੋਟੀ ਦਿੱਤੀ, ਮੈਂ ਆਪਣੀ ਰੋਟੀ ਹਰਮਨ ਨੂੰ ਦੇ ਦਿੱਤੀ। ਮੈਂ ਕਿਹਾ ਕੋਈ ਨਹੀਂ ਹੈ ਨਾ।
ਤੇ ਉਹਦੇ ਵਿੱਚੋਂ ਇੱਕ ਬੁਰਕੀ ਇੱਕ ਬੁਰਕੀ ਮੇਰੇ ਤੱਕ ਵੀ ਪਹੁੰਚੀ ਸੀਗੀ ਉਧਰ ਕਮਰੇ 'ਚ ਬੈਠੇ ਬੈਠੇ ਨੂੰ।
ਹਰਮਨ ਕਹਿੰਦਾ, ਹਰਮਨ ਹਲੇ ਹੋਰ ਮੰਗਦਾ ਸੀ ਰੋਟੀ, ਉਹਨੂੰ ਫਿਰ ਭੁੱਖ ਲੱਗੀ ਸੀ, ਉਹਨੇ ਮੈਨੂੰ ਆਪਣੀ ਫੇਰ ਵੀ ਅੱਧੀ ਦੇਤੀ, ਕਹਿੰਦਾ ਲੈ ਲੈ।
ਹੂੰ, ਇਹ ਇਹੀ ਪਰਿਵਾਰ ਹੁੰਦਾ ਆ ਜਦੋਂ ਇੱਕ ਦੂਜੇ ਦਾ ਕਰਦੇ ਆ ਸਾਰੇ ਜਣੇ ਰਲ ਮਿਲ ਕੇ, ਇਹਨੂੰ ਹੀ ਇਹਨੂੰ ਹੀ ਪਰਿਵਾਰ ਕਹਿੰਦੇ ਫਿਰ।
ਪੱਲੂ ਪੱਲੂ, ਪਰੇ ਹੋ ਪੁੱਤ। ਪੱਲੂ, ਉਹ ਪਰੇ ਨੂੰ ਹੋ ਜਾ।
ਟੀਵੀ ਲਾਵਾਂ?
ਹਾਂ, ਟੀਵੀ ਲਾ ਪੁੱਤ।
ਮੈਂ ਕਿਹਾ ਉੱਥੇ ਦੋ ਬੁਰਕੀਆਂ ਦਾ ਕਿਹੜਾ ਅਸੀਂ ਘਾਟਾ ਪੈ ਜਾਣਾ ਵਾ।
ਹੋਰ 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 ਉੱਥੇ ਕੀ ਫਰਕ ਪੈਂਦਾ।
ਪੱਲੂ, ਹੋ ਜਾ ਪੁੱਤ, ਖੂੰਜੇ ਵੜ ਜਾ ਜਾ ਕੇ ਜਾ।
ਚਲੋ ਉਧਰ ਆਇਆ ਬੱਲੂ ਸਾਈਡ ਤੇ, ਰੋਟੀ ਖਾਣ ਲੱਗੇ ਸੀ ਪੁੱਤ।
ਹੋ ਜਾ, ਹੋ ਜਾ।
ਚੱਲ
ਲਓ ਜੀ, ਮਿਲਦੇ ਆ ਜੀ ਆਲੂ ਵਾਲੀਆਂ ਰੋਟੀਆਂ ਖਾ ਕੇ, ਫਿਰ ਉਸ ਤੋਂ ਬਾਅਦ ਕਰਦੇ ਆ ਜੀ ਬਲੌਗ ਦੀ ਸ਼ੁਰੂਆਤ।
ਹੋਰ
ਤੇ ਠੀਕ ਹੈ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ।
ਜੀ ਇੱਧਰ ਟਾਈਮ ਡੇਢ ਵੱਜ ਗਿਆ ਤੇ ਚੀਜ਼ ਦਿਖਾਉਣ ਲੱਗੇ।
ਮੈਨੂੰ ਦੇ। ਲਓ ਜੀ, ਸਫਾਈਆਂ ਇੱਧਰ ਹੋ ਗਈਆਂ ਆ ਸਾਡੀਆਂ ਸਾਰੀਆਂ, ਠੀਕ ਆ, ਨੀਟ ਐਂਡ ਕਲੀਨ ਹੋ ਗਿਆ। ਤੇ ਇੱਧਰ ਡਾਈ ਆ ਮੈਂ ਮਸ਼ੀਨ ਤੇ ਇੱਕ ਸੂਟ ਤਿਆਰ ਕਰ ਲਵਾਂ। ਮੰਮੀ ਕਰਦੇ ਪਏ ਤਰਪਾਈ ਤੇ ਇੱਧਰ ਲੱਗਾ ਹੋਇਆ ਆ ਟੀਵੀ। ਚਲੋ ਜੀ, ਬਾਹਰਲਾ ਤੁਹਾਨੂੰ ਦਿਖਾਲਦੇ ਆ ਮਾਹੌਲ ਕਿੱਦਾਂ ਦਾ ਹੈ। ਪਰੇ ਹੋ ਜਾ ਜਰਾ ਕੁ। ਆ ਦੇਖੋ ਜੀ ਇਹਨਾਂ ਦਾ ਪਿਆਰਾ ਪੁੱਚਰੂ। ਇਸ ਬੰਦੇ ਨੂੰ ਸ਼ਰਮ ਸ਼ੁਰਮ ਹੈ ਨਹੀਂ ਜੀ। ਇਹ ਸਾਰੀ ਰਾਤ ਲੋਕਾਂ ਨੂੰ ਬੌਂ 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 ਬੌਂ, ਤੇ ਹੁਣ ਦੇਖ ਬੜੇ ਮਜ਼ੇ ਨਾਲ ਸੁੱਤਾ ਪਿਆ ਆ। ਲੈ ਮੂੰਹ ਅੱਡ ਕੇ, ਇਹਦੇ ਭਾਵੇਂ ਮੂੰਹ 'ਚ ਮੱਖੀ ਪੈ ਨਹੀਂ, ਅੱਧੀ ਜੀ ਬਾਹਰ ਮੱਟਣੇ ਦੀ।
ਠਾਲ ਕੇ ਆਵਾਂ ਇਹਨੂੰ, ਠਾਲ ਠਾਲ ਕੇ ਆਵਾਂ, ਠਾਲ ਕੇ ਆਵਾਂ।
ਨਹੀਂ, ਰਹਿਣ ਦੇ ਤੂੰ, ਰਹਿਣ ਦੇ, ਸੁੱਤਾ ਰਹਿ।
ਲੈ।
ਇਹ ਚੱਲ ਅੰਦਰ, ਰਹਿਣ ਦੇ, ਰਹਿਣ ਦੇ।
ਸੁੱਤਾ ਰਹਿਣ ਦੇ, ਹਾਏ ਹਾਏ ਸੁੱਤਾ।
ਇਹਦੀ ਅੰਮਾ ਕਿੱਥੇ ਆ? ਉਹਦੇ ਇਹਦੀ ਅੰਮਾ। ਹਾਂਜੀ ਭੈਣ ਜੀ, ਇਹਨੂੰ ਟਾਈਮ ਨਾਲ ਠਾ ਲਿਆ ਕਰ, ਕੰਮ ਕੁਮ ਕਰ ਲਵੇ ਕੋਈ।
ਉਹਨੇ ਤੈਨੂੰ ਠਾਲ ਦੇਣਾ ਉਹਦੀ ਅੰਮਾ ਨੇ।
ਇਹ ਵੀ ਹਰਮਨ ਵਰਗਾ ਹੀ ਆ, ਬਾਰਾਂ ਦੋ ਤਿੰਨ ਵਜੇ ਤੱਕ ਸੁੱਤਾ ਰਹਿੰਦਾ ਹੈ।
ਉਹ ਤਾਂ
ਉਹਦੇ ਪੰਜ ਮਾਰੇ ਨੂੰ।
ਤਾਂ ਵੀ ਹਰਮਨ ਵੀ।
ਪੁਚਰੂ।
ਪੁਜਰੂ ਓਏ, ਪੁਜਰੂ ਪੁਜਰੂ ਓਏ, ਓਏ ਮੇਰਾ ਸੋਹਣਾ ਪੁਜਰੂ।
ਨਾ ਜੀ ਨਾ, ਓਏ ਉੱਠਿਆ, ਓਏ ਉੱਠਿਆ, ਪੁੱਛਰੂ ਕਹਦੇ। ਇਹ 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 ਮੁੜ ਪਿੱਛੇ, ਮੁੜ ਪਿੱਛੇ।
ਅੜੇ ਦਾਗੇ ਮੁੜ
ਨਹੀਂ ਜਾਣਾ, ਨਹੀਂ ਜਾਣਾ, ਨਹੀਂ ਜਾਣਾ, ਚੱਲ ਨਹੀਂ ਜਾਣਾ, ਨਹੀਂ ਜਾਣਾ।
ਜਾ ਛੋੜ।
ਉਹ ਸੌਂ ਗਿਆ, ਉਹਨੂੰ ਪਤਾ ਇਹ ਬੇਵਕੂਫ ਬੋਲਦੀ ਰਹਿੰਦੀ। ਓਏ ਹਾਏ, ਮੇਰੀ ਬਾਂਹ ਭੱਜ ਗਈ ਆ।
ਪੁਜਰੂ, ਪੁਜਰੂ ਆ ਜਾ ਵੇ। ਓਏ ਇਨਸਾਨ ਪੁੱਜ
ਤੂੰ ਪੁੱਛਰੂ
ਨਹੀਂ ਪਸੰਦ ਆਈ ਤੂੰ ਪੁੱਛ ਨੂੰ।
ਪੁਜਰੂ ਆ ਜਾ, ਮੇਰੇ ਕੰਨੀ ਮੂੰਹ ਪੈਣ ਨਹੀਂ ਹੈ।
ਐ ਤੂੰ ਚੁੱਪ ਕਰਕੇ ਬੈਠੀ ਰਹਿ।
ਪੁਜਰੂ ਨੂੰ ਹੱਥ ਲਾ।
ਉਹਦੀ ਆ ਗਈ ਉਹਦੀ ਅੰਮਾ ਵੀ। ਇੱਧਰ ਹੋ ਜਾ ਤੂੰ, ਚੱਲ ਅੰਦਰ ਆਪਣੀ ਅੰਮਾ ਕੋ।
ਉਹਦੀ ਅੰਮਾ ਆ ਗਈ। ਓਈ ਅੰਮਾ, ਓਈ ਅੰਮਾ ਕਰਦੀ, ਓਈ ਅੰਮਾ, ਓਈ ਅੰਮਾ
ਤੂੰ ਆਪਣੀ ਅੰਮਾ ਕੋ ਚੱਲ।
ਪੁਜਰੂ ਓਏ ਪੁਜਰੂ, ਲਾਜ ਰੱਖ ਲੈ ਮਾੜੀ ਜੀ ਮੇਰੀ, ਤੇ ਰੋਟੀ ਪਾਣੀ।
ਕਰਦੀ ਆ ਗਈ ਉਹਦੀ ਮੰਮੀ।
ਤੁਸੀਂ ਚਲੋ ਆਪਣੀ ਅੰਮਾ ਕੋ, ਚਲੋ ਚਲੋ।
ਯਾਰ ਮੈਂ ਖਾ ਲੈਣਾ ਆ।
ਰਹਿਣ ਦੇ ਉਹਨੇ ਉੱਠ। ਚੱਲ ਗੇਟ ਬੰਦ, ਗੇਟ ਬੰਦ ਕਰਕੇ ਦੋ ਮਿੰਟ ਜਾਏ, ਨਹੀਂ ਤਾਂ ਮੈਂ ਬਾਹਰ ਕੱਢ ਦੇਣੀ ਆ। ਚੱਲ ਆ।
ਓਈ ਅੰਮਾ।
ਇੱਕ ਆ ਸਾਡੀ ਚੜੇਲ ਆ। ਲੋ ਜੀ, ਇਹਨਾਂ ਦੇ ਹਾਲ ਦੇਖ ਲਓ। ਇੱਧਰ ਏਸੀ ਲਾ ਕੇ ਬੈਠੀ ਆ। ਆ ਦੇਖੋ ਜੀ ਏਸੀ, ਪੱਲੀ ਏਸੀ ਲਾ ਕੇ ਚੌਵੀ ਨੰਬਰ ਤੇ ਬੈਠੀ। ਸ਼ਰਮ ਸ਼ਰਮ ਹੈਗੀ ਕਿ ਨਹੀਂ? ਪੱਲੂ ਪਲੀਜ਼ ਖਲਾਰਾ ਨਾ ਪਾ, ਸਹੀ ਕਰਕੇ ਰੱਖ। ਮੈਂ ਸਵੇਰੇ ਸਾਰੀਆਂ
ਯਾਰ ਮੈਂ ਵੀਡੀਓਜ਼ ਬਣਾ ਲਈ, ਮੈਨੂੰ ਮੇਰਾ ਫੋਨ ਦੇ ਦੋ, ਫਿਰ ਮੈਂ ਫਿਰ ਬਣਾ।
ਇੱਧਰ ਹੋ ਕਰੀ। ਤੈਨੂੰ ਮੈਂ ਦੱਸਦੀ, ਤੈਨੂੰ ਮੈਂ ਦੱਸਦੀ, ਫਿਰ ਫਿਰ ਤੈਨੂੰ ਮੈਂ ਦੱਸਦੀ ਰੱਖ ਤੈਨੂੰ ਦਾਦੀਆਂ ਜਾ ਜੋ ਮੈਨੂੰ ਨਹੀਂ ਆਦੀ ਤੇਰੀ ਯਾਦ।
ਨਹੀਂ ਨਹੀਂ ਨਹੀਂ, ਕੱਲ ਤੋਂ ਮੈਂ ਟਿਊਸ਼ਨ ਜਾਣਾ, ਤੁਹਾਨੂੰ ਮੇਰੀ ਯਾਦ ਆਊਗੀ।
ਚੱਲ ਨਿਕਲ। ਸ਼ਾਂਤੀ, ਤੇਰਾ ਤਾਂ ਘਰ ਹੁੰਦੀ ਦਾ ਵੀ ਮੈਨੂੰ ਕੋਈ ਫਾਇਦਾ ਨਹੀਂ ਹੈਗਾ।
ਦੀਦੀ, ਦੀਦੀ ਬੇਇੱਜ਼ਤੀ ਕਰਤੀ ਮੰਮੀ।
ਇਹ ਕੁੜੀਏ, ਪਾਣੀ ਪਿਲਾ ਮੈਨੂੰ, ਮੇਰਾ ਮੂੰਹ ਸੁੱਕ ਗਿਆ ਬੋਲਦੀ ਦਾ। ਮੇਰੀ ਗੱਲ ਸੁਣ, ਤੇਰਾ ਘਰ ਰਹੀ ਦਾ, ਤੇਰੀ ਘਰ ਰਹੀ ਦਾ ਕੋਈ ਫਾਇਦਾ ਹੈਗਾ?
ਏਦਾਂ ਨਹੀਂ ਬੋਲੀਦਾ ਹੁੰਦਾ
ਪਹਿਲਾਂ ਮੈਨੂੰ ਦੱਸ, ਕੋਈ ਫਾਇਦਾ ਹੈਗਾ? ਸਾਰਾ ਦਿਨ ਤਾਂ ਤੂੰ ਖਲਾਰਾ ਪਾਉਂਦੀ ਰਹਿੰਦੀ ਆ। ਇਹਨੂੰ ਬਹੁਤ ਝਾਟਾ ਸਿਰ ਇਕੱਠੇ ਕਰ।
ਯਾਰ। ਸਾਰੇ ਮਾਰਦੇ ਰਹਿੰਦੇ, ਬੋਲਦੇ ਰਹਿੰਦੇ ਮੈਨੂੰ, ਮੈਂ ਬੋਰ ਹੁੰਦੀ ਪਈ ਆ।
ਸਾਰੇ ਜਾਣੇ ਦੱਸਿਓ ਕਮੈਂਟਾਂ 'ਚ, ਇਹਨੂੰ ਹੋਸਟਲ 'ਚ ਪਾ ਦਈਏ
ਹੈਂ? ਮੇਰੇ ਅੱਖ ਲੜਵਾ ਲਈ ਗਾਇਸ।
ਹੈ।
ਮੈਂ ਕੁਛ ਨਹੀਂ, ਭੁੱਖ ਮੈਨੂੰ ਬੋਰ ਹੈ ਮੰਮੀ, ਮੈਂ ਬੋਰ ਹੁੰਦੀ ਪਈ ਆ, ਇਸ ਕਰਕੇ ਮੈਂ ਕੁਝ ਖਾਣਾ ਆ, ਕਿਉਂਕਿ ਮੈਨੂੰ ਭੁੱਖ ਲੱਗ ਜਾਂਦੀ ਹੈ ਜਦੋਂ ਮੈਂ ਬੋਰ ਹੁੰਦੀ ਆ।
ਲੈ ਫੜਾ ਪਾਣੀ। ਦੱਸਾਂ ਤੈਨੂੰ ਮੈਂ, ਫੜ ਪਾਣੀ ਪੀ ਮਾਰ।
ਮੈਗੀ ਪਈ ਆ ਨਾ ਉੱਧਰ ਘਰੇ, ਸ਼ਾਮੀ ਖਾਵਾਂਗੇ।
ਸ਼- ਦੁਪਹਿਰੇ ਬਣਨੀ ਆ ਮੈਗੀ, ਹੁਣ ਆਲੂ ਵਾਲੀ ਪਰੌਂਠੀ ਖਾਤੀ। ਪਾਣੀ ਪੀਣਾ ਆ ਤੇ ਪੀ, ਬਾਕੀ ਮੈਨੂੰ ਦੇ ਦੇ।
ਮੈਂ ਮੈਂ ਨਹੀਂ ਪੀਣਾ ਹੈਗਾ, ਮੈਂ ਤਾਂ ਉੱਧਰ ਫੜਨ ਲੱਗੀ।
ਹੈਂ?
ਮੈਂ ਕੇਕ ਵੀ ਖਾ ਲਿਆ,
ਦੇਖੋ ਜੀ, ਦੱਸਿਓ ਛੁੱਟੀਆਂ ਵਾਲੇ ਦਿਨ ਕਿਹਦੇ ਕਿਹਦੇ ਨਿਆਣੇ ਬੇਲੜ ਵਾ।
ਆ ਵੀ ਖਾ ਲਿਆ।
ਆ ਮੇਰੀ ਬੇਲੜ ਇੱਕ ਆ ਭੈਣ ਜੀ।
ਆਰਡਰ ਚੈੱਕ ਕਰ ਲਓ ਪਹਿਲਾਂ। ਭਰਾਵਾ ਕਿੱਦਾਂ ਸ਼ੀਸ਼ੇ ਦੇ ਮੂੰਹ ਦੇਖਦਾ ਉਹ ਹੋਰ ਪਰੀ ਤੂੰ
ਮੈਂ ਬੇਲੀ ਨਹੀਂ ਹੈਗੀ ਮਾਸੀ, ਮੈਂ ਨਹੀਂ ਬੇਲੀ ਹੈਗੀ ਨਾ।
ਨਾ ਫੋਨ ਸੈੱਟ ਕਿਉਂ ਲੱਗੀ ਆ ਬਸ, ਹੋਰ ਕੋਈ ਨਹੀਂ ਹੈਗਾ।
ਉਹ ਵੀ ਬਦਲਾਣ ਚਲ ਗਿਆ ਹੁਣ, ਉਹ ਆਇਆ ਨਾ ਹੁਣ।
ਟਾਈਮ ਹੋ ਗਿਆ ਢਾਈ, ਪੌਣੇ ਤਿੰਨ ਦੇ ਵਿੱਚ, ਤੇ ਇੱਧਰ ਬਣ ਰਹੀ ਹੈ ਜੀ ਸਾਡੀ ਰੋਟੀ। ਤੇ ਇੱਧਰ ਹਾਂਜੀ
ਪਿਆਜ਼ ਕੱਟ ਕੇ ਸੌਰੀ ਆਇਆ।
ਪਿਆਜ਼ ਕੱਟਿਆ ਜਾ ਰਿਹਾ। ਇਹਨਾਂ ਨੇ ਖਾਣੀ ਆ ਮੈਗੀ, ਹਰਮਨ ਨੇ, ਪਲਕ ਨੇ ਤੇ ਰੂਬਲ ਨੇ, ਹਨਾ?
ਲੈ ਜਾਓ ਰੋਟੀ।
ਹਰਮਨ ਨੇ ਕਦੋਂ ਆਉਣਾ?
ਪਤਾ ਨਹੀਂ ਪਤਾ ਕਦੋਂ ਆਉਣਾ ਉਹਨੇ। ਤੇ ਅਸੀਂ ਖਾਣੀ ਆ ਜੀ ਰੋਟੀ ਅੱਜ, ਇਸ ਕਰਕੇ ਅਸੀਂ ਬਣਾਇਆ ਕੁਛ ਨਹੀਂ। ਤੇ ਬਾਜ਼ਾਰੋਂ ਮੈਂ ਲੈ ਕੇ ਆਇਆ ਇੱਕ ਪਲੇਟ ਦਾਲ ਦੀ। ਓਏ ਇੱਥੇ ਹੀ ਦਾਲ ਦਾਲ ਦੀ। ਚਲੋ ਦਾਲ ਦੇ ਨਾਲ ਖਾਂਦੇ ਆ ਰੋਟੀ।
ਇਹ ਇਦਾਂ ਨੇਲ ਦੀ ਇਦਾਂ ਕਰਦੀ ਹੈ, ਕਰਦੀ ਹੈ, ਥੱਲੇ ਨੇਲ ਹੀ ਕੱਟਣਾ ਹੋ ਜੇ।
ਨੇਲ ਕੱਟ ਦੇ ਵਿੱਚ ਹੀ ਆਪ ਹੀ ਜਿਹੜਾ ਜਿਹੜੇ ਹਿੱਸੇ ਆਜੂ ਖਾ ਜੂਗਾ।
ਤੇ ਓਕੇ ਓਕੇ, ਇੱਧਰ ਸਿਲਾਈ ਦਾ ਕੰਮ ਚੱਲ ਰਿਹਾ ਆ।
ਹੁੰਦਾ ਪਿਆ ਵਲੌਗ ਚੱਲ।
ਤੇ ਰੋਟੀ ਨਿਆਣਿਆਂ ਨੇ ਖਾਣੀ ਨਹੀਂ ਸੀ, ਇਸ ਕਰਕੇ ਅਸੀਂ ਖਾਣੀ ਸੀ, ਫਿਰ ਇਕੱਲੀ ਦਾਲ ਹੀ ਲੈ ਆਂਦੀ ਇੱਕ ਬਾਜ਼ਾਰੋਂ। ਮੈਂ ਕਿਹਾ ਕੀ ਕਰਨਾ ਬਣਾ ਕੇ, ਸ਼ਾਮ ਨੂੰ ਦੇਖੀਓ ਹਨਾ।
ਹੋਰ ਫਿਰ ਮੈਂ ਕਿਹਾ ਹਾਂ, ਸ਼ਾਮ ਨੂੰ ਫਿਰ ਕੋਈ ਸਬਜ਼ੀ ਬਣਾਉਣੀ ਆ, ਜਾ ਕੇ ਲਿਆਉਣੀ ਆ ਸਬਜ਼ੀ ਸੁਬਜ਼ੀ।
ਹੋਰ ਹੋਰ ਤੇ ਇੱਧਰ ਦੇਖ ਰਹੇ ਆ ਜੀ ਬਲੌਗ ਕਿਸੇ ਦਾ।
ਜਿਹੜਾ ਮਰਜ਼ੀ ਕੰਟਰਾਸਟ
ਤੇ ਚਲੋ ਠੀਕ ਹੈ ਜੀ, ਮਿਲਦੇ ਆ ਜੀ ਰੋਟੀ ਖਾਣ ਲੱਗੇ। ਦਾਲ ਦੱਸਿਓ ਕਿੱਦਾਂ ਦੀ ਯਾਰ, ਕਿ ਦਾਲ ਹੋਰ ਕਿਸੇ ਕੋਲ ਲੈ ਕੇ ਆਇਆ?
ਫੈਬਰਿਕ ਲਾਈਨਿੰਗ ਦਾ ਦੁਪੱਟਾ
ਉੱਥੋਂ ਹੀ ਲਿਆਣੀ ਸੀ।
ਉਹ ਬੰਦ ਸੀ ਢਾਬਾ, ਬੰਦ ਸੀ ਉਹ,
ਜਿੱਦਾਂ ਡਿਜ਼ਾਈਨ
ਫੇਰ
ਫਿਰ ਕਿਸੇ ਹੋਰ ਕੋਲ ਲੈ ਕੇ ਆਇਆ। ਪਹਿਲਾਂ ਖਾਈਓ, ਦੱਸਿਓ ਕਿੱਦਾਂ ਦੀ, ਫਿਰ ਦੱਸਾਂਗੇ ਕਿਹਦੇ ਕੋਲ ਲੈ ਕੇ ਆਏ ਆ।
ਸਾਡੇ ਤੇ ਡਿਪੈਂਡ ਨਹੀਂ ਹੈਗੀ, ਕਲਰ ਆਪਸ਼ਨ ਤੁਹਾਡੀ।
ਚਲੋ।
ਹਾਂਜੀ, ਲਓ ਜੀ ਰੋਟੀ ਲੱਗੇ ਆ ਜੀ ਖਾਣ। ਦਾਲ ਲੈ ਕੇ ਆਏ ਆ ਜੀ ਢਾਬੇ ਤੋਂ। ਖਾ ਕੇ ਦੱਸੋ ਜੀ ਦਾਲ ਪਹਿਲਾਂ ਇਹ ਕਿੱਦਾਂ ਦੀ ਆ, ਕਿਉਂਕਿ ਜਿਹਦੇ ਕੋਲ ਪਹਿਲਾਂ ਲਿਆਈਦੀ ਸੀ ਆਪਾਂ, ਉਹ ਤਾਂ ਦਾਲ ਹੁੰਦੀ ਸੀ ਬਹੁਤ ਸਵਾਦ, ਉਹਦਾ ਸੀਗਾ ਅੱਜ ਢਾਬਾ ਬੰਦ।
ਹੂੰ ਹੂੰ
ਇਹ ਅੱਜ ਫਿਰ ਮੈਂ ਲੈ ਕੇ ਆਇਆ ਕਿਸੇ ਹੋਰ ਢਾਬੇ ਤੋਂ।
ਦੇਖ ਲੈਂਦੇ।
ਦੇਖੋ ਟੇਸਟ ਕਰਕੇ। ਹੂੰ ਸਵਾਦ ਆ।
ਚਲ
ਇਹ ਮੈਂ ਲੈ ਆਇਆ ਅੱਜ ਮਨੋਹਰ ਦੇ ਢਾਬੇ ਤੋਂ। ਹੂੰ ਹਾਂ, ਉਹਨਾਂ ਦੇ
ਸਵਾਦ ਆ। ਪਰ ਜਿਹੜੀ ਜਿਹੜੀ ਤੁਸੀਂ ਇੱਧਰੋਂ ਲੈ ਕੇ ਆਨੇ ਨਾ, ਪਰ ਉਹਦਾ ਸਵਾਦ ਹਰ ਵਾਰ ਇੱਕੋ ਹੀ ਹੁੰਦਾ ਹੈ।
ਅੰਮ੍ਰਿਤਸਰੀ ਢਾਬੇ ਤੋਂ। ਹਾਂ, ਉਹਦਾ ਸਵਾਦ ਅਲੱਗ ਆ, ਇਹਦਾ ਇਹ ਆਪਣੇ ਥਾਂ।
ਉਹ ਆਪਣੇ ਥਾਂ ਬਹੁਤ ਸਵਾਦ ਆ, ਇਹ ਆਪਣੇ ਥਾਂ ਸਵਾਦ ਆ, ਉਹ ਆਪਣੇ ਥਾਂ ਬਹੁਤ ਸਵਾਦ।
ਹਾਂ ਚਲੋ ਠੀਕ ਆ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਦੁਪਹਿਰ ਦਾ ਹੁਣ, ਫਿਰ ਉਸ ਤੋਂ ਬਾਅਦ ਦੇਖਦੇ ਆ ਜੀ। ਬਲੌਗ ਨਾਲ ਬਣੇ ਰਹੀਓ ਸਾਡੇ ਨਾਲ। ਲਓ ਜੀ ਰੋ
ਮਾੜੀ ਜਿਹੀ ਫਰਾਈ ਕਰਕੇ ਬਣਾ ਲੈਨੇ ਆ।
ਲਓ ਜੀ ਰੋਟੀ ਆਪਾਂ ਖਾ ਲਈ ਆ, ਰੋਟੀ ਬੜੀ ਸਵਾਦ ਲੱਗੀ ਆ। ਤੇ ਹੁਣ ਆਪਾਂ ਚੱਲੇ ਸਬਜ਼ੀ ਲੈਣ ਦੁਪਹਿਰ ਰਾਤ ਵਾਸਤੇ।
ਸ਼ਾਮ ਲਈ ਲਿਆ ਵੀ ਮੈਂ ਆਪਣਾ ਕੰਮ ਕਰਨਾ, ਮੇਰੇ ਤੋਂ ਜਾਉਣਾ ਫਿਰ।
ਆਹੋ ਮੈਂ ਵੀ ਮੁੜ ਕੇ ਚੱਲ ਜਾਣਾ ਆਪਣੀ ਦੁਕਾਨ ਤੇ।
ਚਲੋ ਆ ਜਾਓ, ਚਲੋ ਆ ਜਾਓ ਫਿਰ।
ਚਲੋ ਆਏ ਸਬਜ਼ੀ ਲੈ ਕੇ। ਹਾਂਜੀ ਮੋਟੀ ਕਿੱਦਾਂ, ਗੋਭੀ ਖਾਏਗੀ ਅੱਜ?
ਮੰਮੀ ਵੀਡੀਓ ਵੇਖਿਓ। ਹਾਂਜੀ, ਖਾ ਲਾਂਗੇ।
ਲਓ ਵੀਡੀਓ ਦੇਖ ਲੈ ਪਹਿਲਾਂ ਵੀ ਕੁੜੀ ਦੀ ਆਪਣੀ ਦੀ।
ਤੂੰ ਰੂਹਾਂ
ਉਹ ਬੱਚੂ।
ਲਓ ਜੀ ਭੁਚਰੂ ਭੁਚਰੂ ਭੁਚਰੂ। ਚਲੋ ਆਏ ਜੀ ਅਸੀਂ ਲੈ ਕੇ ਸਬਜ਼ੀ। ਦਿਖਾ ਦਿਖਾ ਦੋ, ਕੋਈ ਗੱਲ ਨਹੀਂ। ਲਓ ਜੀ ਆਪਾਂ ਅਸੀਂ ਘਰੇ ਹੁਣ ਪੀਣ ਚਾਹ। ਤੇ ਆਹ ਦੇਖੋ ਜੀ, ਆਹ ਬੰਦੇ ਦੋ ਹੁਣ ਆਏ ਆ ਇੱਧਰ।
ਹੈ, ਚਾਹ ਪੀਣ ਆਏ ਸੀ ਤੁਸੀਂ?
ਹਾਂ ਆਹ ਦੇਖੋ,
ਸ਼ੋਰ ਹੋ, ਚਾਹ ਪੀਣ ਆਏ ਸੀ।
ਹਲੇ ਇੱਕ ਪਿਆ ਵੀ ਹੋਣਾ ਹੈ ਹੋਰ ਪੈਕਟ, ਛੇ ਦੋ ਪਹਿਲੇ ਪਏ ਸੀਗੇ ਘਰ।
ਹਾਂ ਆਹ ਦੇਖੋ, ਆਹ ਦੇਖੋ ਇਹ ਕਿੱਦਾਂ ਲੱਗੇ ਆ ਜੀ ਮੈਗੀ ਨੂੰ ਟੱਕ ਲਾਉਣ ਦੋਨੋਂ ਜਾਣੇ।
ਛੇ ਸੀਗੇ, ਪੰਜ ਬਣਾਏ, ਇੱਕ ਪਿਆ ਹੋਣਾ।
ਹੁਣ ਜਲੰਧਰੋਂ ਆਏ ਆ।
ਹੋਰ।
ਚਲੋ ਵਧੀਆ ਵਧੀਆ, ਖਾਓ ਹੁਣ।
ਤੇ ਤੁਹਾਨੂੰ ਸਵਾਦ ਬਣੀ ਆ।
ਉਹਨੂੰ ਫੋਨ ਲੈ ਕੇ ਦਿੱਤਾ ਆ।
ਹਾਂ ਦੇਖ ਲਿਆ ਫੋਨ ਮੈਂ ਉਹਦਾ, ਨਵਾਂ ਫੋਨ ਮਿਲਿਆ ਜੀ।
ਹੁਣ ਬਥੇਰੇ ਪੈਸੇ ਆ ਇਹ ਜੀ, ਬਥੇਰੇ ਪੈਸੇ ਆ ਲੋਕਾਂ ਨੂੰ ਲੈ।
ਆਪਾਂ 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 ਹੁਣ ਇਹਨੂੰ ਪੁੱਛਿਆ ਨਹੀਂ ਕਰਨਾ ਬਲੌਗ ਬਣਾਉਣ ਲਈ। ਹਾਂ ਪੈਸਾ ਬਹੁਤ
ਸ਼ੁਕਰ ਹੈ ਯਾਰ, thank you ਦੀਦੀ ਨੂੰ ਫੋਨ ਲੈ ਕੇ
ਇਹਦਾ ਬਰਥਡੇ ਗਿਫਟ,
ਹੈ।
ਦਿੱਤਾ।
ਇਹਦਾ ਬਰਥਡੇ ਗਿਫਟ।
ਅੱਛਾ ਯਾਰ ਬਰਥਡੇ ਗਿਫਟ ਪਹਿਲਾਂ ਦੇਤਾ ਇਹਨੂੰ। ਚਲੋ ਬਰਥਡੇ ਗਿਫਟ ਪਹਿਲਾਂ ਹੀ ਮਿਲ ਗਿਆ ਉਹਨੂੰ।
ਹਾਂ,
ਚਲੋ ਵਧੀਆ ਗੱਲ ਆ ਜੀ।
ਕੋਈ ਨਾ, ਉਹਦੇ ਬਰਥਡੇ ਮੈਨੂੰ ਗਿਫਟ ਦੇ ਦਿਓ।
ਤੇ ਚਲੋ ਪੀ ਲਈਏ ਚਾਹ ਜੀ, ਠੰਡੀ ਹੋ ਜਾਣੀ ਆ ਮੁੜ ਕੇ।
ਹੋਰ ਹੋਰ ਪੀਓ, ਇਹ ਲੈ ਲੈ।
ਇੱਧਰ ਟਾਈਮ ਸਵਾ ਸੱਤ ਹੋ ਗਏ ਤੇ ਇੱਧਰ ਆ ਗਏ ਮੰਮਾ ਕਿਚਨ 'ਚ। ਹਾਂਜੀ।
ਹਾਂਜੀ, ਇਹ ਵਿਆਹ ਦੀ ਉਹਦੀ ਵਿਆਹ ਆ ਰਿਹਾ ਆ, ਵਿਆਹ ਨਹੀਂ ਆਇਆ ਉਹਨਾਂ ਨੇ, ਉਹਨਾਂ ਦੇ ਕੀਰਤਨ ਆ।
ਹਾਂ।
ਘੱਟ ਕਰਾਂਗੇ ਗੈਸ। ਉਹਨਾਂ ਦੇ ਕੀਰਤਨ ਆ।
ਹਾਂਜੀ।
ਤੇ ਹੁਣ ਉਹ ਭਾਜੀ ਦੇ ਕੇ ਗਏ ਆ। ਮੈਂ ਕਿਹਾ ਇਹਨੂੰ ਕੱਢ ਲਵਾਂ ਡੱਬਿਆਂ ਦੇ ਵਿੱਚ, ਇਹਦਾ ਡੱਬਾ ਰੱਖਣਾ ਵੀ ਕੀੜੀਆਂ ਚੜ ਜਾਂਦੀਆਂ ਆ ਹਨਾ।
ਹਾਂ।
ਨਾਲੇ ਲਾ ਲਵਾਂ ਗੋਭੀ ਨੂੰ ਫਰਾਈ ਕਰਕੇ ਤੜਕਾ, ਫਿਰ ਮੈਂ ਆਪਣੇ ਪਾਈਪਿੰਗ ਪਾਣੀ ਸੂਟ ਦੀ। ਮੈਂ ਉੱਠ ਕੇ ਆਈ ਹਾਂ ਕੰਮ ਤੋਂ। ਅੱਜ ਪੂਰਾ ਦਿਨ ਨਾ ਕੁਝ ਤੇ ਕੰਪਲੀਟ ਕੰਮ ਆਇਆ ਗਿਆ ਵਿੱਚ ਵਿੱਚ ਬਹੁਤ ਰਿਹਾ ਆ।
ਠੀਕ ਆ। ਆਇਆ ਗਿਆ ਬੋਲਿਆ ਹਾਂ।
ਫਿਰ ਬਹਿ ਕੇ ਗੱਲਾਂ ਗੁੱਲਾਂ ਕਰਨੀਆਂ, ਫਿਰ ਟਾਈਮ ਬਹੁਤ ਖਰਾਬ ਹੁੰਦਾ ਆ, ਮੈਨੂੰ ਬਹੁਤ ਔਖਾ ਹੋ ਜਾਂਦਾ ਆ ਫਿਰ।
ਹਾਂਜੀ, ਇਹ ਤਾਂ ਹੈ। ਹੋਰ ਕੀ। ਤੇ ਹਾਂ, ਉਧਰ ਪੁੱਚਰੂ ਵੀ ਉੱਠ ਗਿਆ।
ਚਲੋ ਕੋਈ ਨਹੀਂ, ਕਰਦੇ ਆ।
ਹੂੰ
ਉਧਰੋਂ ਹੁਣ ਉੱਠਿਆ ਸਵੇਰ ਦਾ।
ਪਾ ਦਵਾਂ ਇਹਦੇ ਵਿੱਚ ਗੋਭੀ ਜਦ ਤੱਕ ਹਨਾ?
ਹੋਰ ਪਾ ਦੋ।
ਹਨਾ, ਦੇਖੀ।
ਹਾਂ, ਲਓ ਜੀ।
ਸਾਫ਼ ਕਰਤੀ ਆ।
ਹਾਂਜੀ ਹਾਂਜੀ।
ਵਾਹਿਗੁਰੂ ਜੀ। ਫਰਾਈ ਕਰਕੇ ਗੋਭੀ ਮੈਂ ਕਿਹਾ ਫਰਾਈ ਕਰਕੇ ਬਣਾਉਂਦੇ, ਨਾਲੇ ਪੱਲੂ ਸਕੂਲੇ ਲੈ ਜਾਊਗੀ ਹਨਾ।
ਹਾਂ ਹਾਂ ਹਾਂ।
ਕਦੀ ਬਣਾਈ ਨਹੀਂ, ਹੁਣ ਫਰਾਈ ਕਰਕੇ ਫਰਾਈ ਕਰਕੇ ਥੋੜੀ ਸੋਹਣੀ ਬਣਦੀ ਆ।
ਹੂੰ। ਚਲੋ।
ਥੋੜਾ ਜਿਹਾ ਤੇਲ ਪਾਉਂਦੀ ਆ, ਫਿਰ ਤੇਲ ਪਿਆ ਬਹੁਤ ਰਹਿੰਦਾ ਆ ਹਨਾ, ਫਿਰ ਤੇਲ ਜ਼ਿਆਦਾ ਪਾਓ ਨਾ।
ਆਹੋ। ਹਾਂ, ਤੇਲ ਜ਼ਿਆਦਾ ਪਾਓ ਫਿਰ ਬਚ ਜਾਂਦਾ ਆ, ਫਿਰ ਕਈਆਂ ਨੂੰ ਤੜਕਾ ਵੀ ਨਹੀਂ ਲੱਗਦਾ ਹੈਗਾ ਕਿਉਂਕਿ ਵਿੱਚ ਫਿਰ ਹੁੰਦੇ ਆ।
ਹਾਂ, ਚਲੋ ਹੋਰ ਕੀ,
ਹੂੰ। ਚਲੋ ਲਾ ਲਓ, ਫਿਰ ਮਿਲਦੇ ਆ। ਲੱਗਿਆ ਤੜਕਾ?
ਬਸ ਰੱਖ ਦਿੱਤਾ ਇੱਧਰ ਤੜਕਾ। ਪਾਣੀ ਪਿਲਾ ਮੈਨੂੰ ਘੁੱਟ, ਬਹੁਤ ਪਿਆਸ ਲੱਗੀ ਆ।
ਠੀਕ। ਪਾਣੀ ਪਿਲਾਉਣੀ ਆ ਮਾਸੀ, ਪਾਣੀ ਪਿਲਾਉਣੀ ਆ।
ਲਓ ਜੀ, ਟਾਈਮ ਹੋ ਗਿਆ ਅੱਠ ਤੇ ਇੱਧਰ ਸਬਜ਼ੀ ਬਣ ਗਈ ਲੱਗਦਾ ਮੈਨੂੰ।
ਬਣੀ ਨਹੀਂ ਹੈਗੀ, ਮੈਂ ਫਰਾਈ ਕੀਤੀ ਆ।
ਮੈਂ ਕਿਹਾ ਫਰਾਈ ਕਰ ਗਿਆ ਜੀ। ਓਕੇ, ਇੱਧਰ ਆਲੂ ਔਰ ਗੋਭੀ ਹੋ ਗਈ ਆ ਫਰਾਈ, ਤੜਕਾ ਭੁੱਜ ਗਿਆ ਆ।
ਤੜਕਾ ਵੀ ਉੱਧਰ ਭੁੰਨ ਲਿਆ ਮੈਂ। ਓਏ,
ਅੱਜ ਫਰਾਈ ਵਾਲੀ ਬਣੂਗੀ, ਫਰਾਈ ਵਾਲੀ ਬਹੁਤ ਟੇਸਟੀ ਬਣਦੀ ਆ ਵੈਸੇ।
ਫਰਾਈ ਵਾਲੀ
ਪਰ ਗੋਭੀ ਰਹਿ ਥੋੜੀ ਜਿਹੀ ਜਾਂਦੀ ਆ ਨਾ, ਦੋ ਕਿਲੋ ਗੋਭੀ ਬਣਾ ਥੋੜੀ ਜਿਹੀ ਰਹਿ ਜਾਂਦੀ ਆ।
ਜ਼ਿਆਦਾ ਲਿਆਈ ਆ, ਸ਼ਾਮੀ ਜਾ ਕੇ ਇੱਕ ਫੁੱਲ ਹੋਰ ਲਿਆਈ। ਮੈਨੂੰ ਪਤਾ ਸੀ ਐਡਾ ਐਡਾ ਡੰਡਲ ਸੀਗੇ ਨਾਲ।
ਹਾਂ ਹਾਂ,
ਆ ਦੋ ਆਲੂ ਪਾਏ ਆ ਮੈਂ, ਕੁਛ ਵੀ ਰਾਤ ਦਾ ਸਰਨਾ ਜਾਂ ਸਵੇਰੇ ਕੁੜੀ ਨੂੰ ਟਿਫਨ ਚ ਪਾਣੀ ਆ ਮੈਂ ਗੋਭੀ, ਤਾਂ ਕਰਕੇ ਮੈਂ ਕਿਹਾ ਤੂੰ ਇੱਕ ਛੋਟਾ ਜਿਹਾ ਫੁੱਲ ਦੇ ਦੇ, ਮੈਂ ਵੱਡਾ ਸਾਰਾ ਦੇ ਦੇ, ਘੱਟੋ ਘੱਟ ਤਿੰਨ ਕਿਲੋ ਦੇ ਲੱਗ ਗਈ ਸੀ ਗੋਭੀ।
ਚਲੋ। ਹਾਂ ਹਾਂ, ਚਲੋ
ਪਰ ਨਿਕਲਦਾ ਨਹੀਂ ਆ ਕੁਛ ਵੀ, ਡੰਡਲ ਬਹੁਤ ਆ।
ਚਲੋ ਠੀਕ।
इधर हम आलू चोरी करने जा रहे हैं।
ਇਹ ਦੇਖੋ, ਚੋਰ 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 ਚੋਰ, ਹਨਾ? ਚਲੋ ਫੂਕੀ ਚੋਰ। ਚਲੋ ਠੀਕ ਹੈ ਜੀ, ਬਣਾਓ ਤੁਸੀਂ ਵੀ, ਬਣਾ ਖਾਂਦੇ ਆ ਜੀ। ਜੀ ਹੁਣ ਆ ਗਈ ਆ ਸਾਡੀ ਰੋਟੀ। ਗੋਭੀ ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਆ, ਔਰ ਖਾ ਕੇ ਦੇਖੀ ਟੇਸਟ ਬਹੁਤ ਸ਼ਾਨਦਾਰ ਆ, ਕਿਉਂਕਿ ਇਹ ਨਾ ਫਰਾਈ ਕਰਕੇ ਜਦੋਂ ਬਣਾਓ ਵੈਸੇ ਹੀ ਬਹੁਤ ਵਧੀਆ ਬਣਦੀ ਆ।
ਦੂਜੀ ਤਾਂ ਉੱਤੇ ਖੁਰਦੀ ਆ, ਕੱਚ ਵਰਗੀ ਆ ਗੋਭੀ, ਪਤਾ ਨੀ ਕਿੱਥੋਂ ਆ ਰਹੀ ਆ।
ਹਾਂ, ਪਰ ਪਤਾ ਨਹੀਂ ਫਰਾਈ ਕਰਕੇ ਟੇਸਟ ਬਦਲ ਜਾਂਦਾ ਆ, ਬਹੁਤ ਵਧੀਆ ਹੈ। ਚਲੋ ਮਿਲਦੇ ਆ ਜੀ ਰੋਟੀ ਖਾ ਕੇ ਰਾਤ ਦੀ, ਤੇ ਫਿਰ ਦੇਖਦੇ ਆ, ਕਰਦੇ ਆ ਬਲੌਗ the and ਜੀ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਕਰਦੇ ਫਿਰ ਐਂਡ ਆਪਾਂ। ਹਾਂਜੀ, ਓਕੇ, ਚਲੋ ਜੀ, ਟਾਈਮ ਹੋ ਗਿਆ ਦਸ ਵਜੇ ਦਸ ਮਿੰਟ ਤੇ ਅਸੀਂ ਆਪਣੇ ਕੰਮ ਕਾਰ ਕਰਕੇ ਹੋ ਗਏ ਆ ਸਾਰੇ ਵਿਹਲੇ, ਤੇ ਹੁਣ ਅਸੀਂ ਆ ਗਏ ਆ ਜੀ ਆਪਣੇ ਰੂਮ 'ਚ ਤੇ ਕਰਦੇ ਆ ਜੀ, ਇੱਥੇ ਆ ਗਏ ਆਪਾਂ ਬਲੌਗ the and. ਲੈ ਮੈਂ ਇਹਨੂੰ ਘੁੰਮਿਆ ਤੂੰ ਬਾਹਰ ਨੂੰ ਘੁੰਮ ਗਈ।
ਹਾਂਜੀ
ਹਾਂਜੀ, ਕਰੋ ਜੀ ਬਲੌਗ the and.
ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਤੇ ਚਲੋ ਜੀ, ਅੱਜ ਬੜੀ ਥੱਕੇ ਹੋ ਗਏ।
ਬਹੁਤ ਥੱਕ ਹੋਇਆ ਅੱਜ, ਬੁਰਾ ਹਾਲ ਹੋਇਆ ਪਿਆ ਆ, ਤੇ ਚਲੋ ਮਿਲਦੇ ਆ ਕੱਲ ਇੱਕ ਨਵੇਂ ਬਲੌਗ 'ਚ।
ਚਲੋ ਜੀ, ਮਿਲਦੇ ਆ ਕੱਲ ਇੱਕ ਨਵੇਂ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.